ਜਿਸਨੂੰ ਸੁਣ ਸੁਣ ਤੁਰਕ ਸੋ ਲਾਜੈ, ਜਿਹਨੂੰ ਸੁਣ ਸੁਣ ਕੇ ਤੁਰਕ ਜਿਹੜੇ ਆ ਲੱਜਤ ਹੋ ਰਹੇ, ਸ਼ਰਮਸਾਰ ਹੋ ਰਹੇ। ਚਲੋ ਮੈਦਾਨੀ ਕਾਬੇ ਹੋਈਏ। ਫਿਰ ਕਹਿੰਦੇ ਚਲੋ ਬਈ ਕਾਬੇ ਜਾ ਆਈਏ, ਮੈਦਾਨ ਜਾਣਾ, ਜੰਗਲ ਪਾਣੀ, ਕਹਿੰਦੇ ਚਲੋ ਕਾਬੇ ਹੋ ਆਈਏ। ਰਸਤ ਕਾਜ਼ੀਆਂ ਕੋ ਦੇ ਆਈਏ। ਤੇ ਕਹਿੰਦੇ ਕਾਜ਼ੀਆਂ ਨੂੰ ਵੀ ਰਸਤ ਪਾਣੀ ਦੇ ਆਈਏ। ਸਿੰਘ ਇਹੋ ਜਿਹੇ ਹੁੰਦੇ ਸੀ, ਇਹ ਗੱਲਾਂ ਹੁੰਦੀਆਂ ਸੀ ਸਿੰਘਾਂ ਦੀਆਂ। ਕਿੱਥੇ ਚੱਲਿਆ? ਕਾਬੇ ਚੱਲਿਆ ਰਸਤ ਪਾਣੀ ਦੇਣ ਕਾਜ਼ੀ ਨੂੰ। ਤੇ ਆਮ ਬੰਦੇ ਨੂੰ ਕੀ ਸਮਝਣਾ ਵੀ ਇਹ ਕਿੱਥੇ ਜਾਂਦਾ, ਉਹਨੇ ਡਰ ਜਾਣਾ ਵੀ ਕਾਬੇ। ਤੇ ਜਦੋਂ ਮੁੜਿਆ ਆਉਣਾ ਤੇ ਕਿੱਥੋਂ ਆਇਆ? ਕਾਬਿਓਂ ਆਇਆ ਰਸਤ ਪਾਣੀ ਦੇ ਕੇ। ਤੇ ਉਹ ਇਹਨਾਂ ਬੋਲਿਆਂ ਨੂੰ ਸਿੰਘ ਹੀ ਸਮਝਦੇ ਹੁੰਦੇ ਸੀ। ਇਹ ਬੜਾ ਵੀਰ ਰਸ ਦੇ ਬੋਲੇ ਸਨ। ਤੇ ਰਸਤ ਕਾਜ਼ੀਆਂ ਨੂੰ ਦੇ ਆਈਏ। ਛਿੱਤਰ ਪੌਲਾ ਮੁੱਲਾਂ ਤਾਈਂ। ਫਿਰ ਕਹਿੰਦੇ ਮੁੱਲਾਂ ਤਾਈਂ ਛਿੱਤਰ ਪੌਲਾ ਵੀ ਕਰ ਲਈਏ, ਅੰਗਾਂ ਦੀ ਸਫਾਈ ਕਰਨੀ। ਟਾਂਕ ਬੇਗਮਾਂ ਕਰੋ ਸਬਾਈ। ਫਿਰ ਉਸ ਤੋਂ ਬਾਅਦ ਕਹਿੰਦੇ ਹੁਣ ਥੋੜ੍ਹਾ ਜਿਹਾ ਬੇਗਮ ਵੀ ਛਕ ਲੈ, ਭਾਵ ਕਿ ਸੀ ਅਫੀਮ ਗੋਲਾ ਅਮਲ ਦਾ ਜਿਹੜਾ ਹੈ ਉਹ, ਕਿਉਂਕਿ ਜੰਗ ਕਰਦਾ ਫਿਰ ਐਨ ਚੜ੍ਹਦੀ ਕਲਾ ਵਿੱਚ ਹੀ ਰਹਿਣਾ ਹੈ। ਤੇ ਇਹ ਵੀ ਕਹਿੰਦੇ ਕਰ ਲਈਏ। ਜੂਤੇ ਝਾੜ ਤਲੇ ਫੜਕਾਵੈ, ਤੇ ਜੁੱਤਾ ਝਾੜ ਕੇ ਉਹਨਾਂ ਦੇ ਤਲੇ ਇੱਕ ਦੂਜੇ ਨਾਲ ਮਾਰਦੇ ਹੁੰਦੇ ਸੀ ਆਪਸ ਵਿੱਚ। ਕਹੈ ਪਠਾਨਨ ਮੂੰਡ ਭਿੜਾਵੈ। ਕੀ ਕਰ ਰਿਹਾ? ਕਹਿੰਦੇ ਪਠਾਣਾਂ ਦੇ ਸਿਰ ਭਿੜਾ ਰਿਹਾ ਹਾਂ। ਪਾਦ ਮਾਰ ਵਡ ਸ਼ਬਦ ਸੁਨਾਵਾ। ਜਦੋਂ ਇਸ ਤਰ੍ਹਾਂ ਹਵਾ ਛੱਡਣ ਦੀ ਆਵਾਜ਼ ਹੈ, ਇਹ ਵੀ ਪੂਰਾ ਸਿੰਘ ਜਿਹੜੇ ਸੀ ਚੜ੍ਹਦੀ ਕਲਾ 'ਚ ਹੀ ਹੁੰਦੇ। ਮਾਰਿਓ ਮੁਗਲ ਸੋ ਭੈਣ ਜਹਾਵਾ, ਗਾਲ ਕੱਢਦੇ ਹੁੰਦੇ ਸੀ, ਕਹਿੰਦੇ ਲੈ ਮੁਗਲ ਮਾਰ ਦਿੱਤਾ। ਖਤਰਾ ਪੜਾ ਸੋ ਮੁਗਲ ਬਤਾਇਆ। ਜੇ ਕਿਤੇ ਗੁਰਮੁਖੋ ਗੰਦਗੀ ਪਈ ਪਈ ਹੁੰਦੀ ਸੀ, ਉਹਨੂੰ ਕਹਿੰਦੇ ਜੀ ਮੁਗਲ ਪਿਆ ਇੱਧਰ, ਪਰੇ ਦੀ ਹੋ ਜਾ ਤੂੰ, ਇੱਥੇ ਮੁਗਲ ਪਿਆ ਹੈ। ਜਮ ਜਮ ਆਬ ਪਿਸ਼ਾਬ ਦਿਖਾਇਆ। ਪਿਸ਼ਾਬ ਨੂੰ ਜਮ ਜਮ ਦਾ ਪਾਣੀ ਦੱਸ ਦਿੰਦੇ ਸੀ। ਕਾਬੇ ਦੇ ਵਿੱਚ ਇੱਕ ਖੂਹ ਹੈ ਜਿਹਨੂੰ ਪਵਿੱਤਰ ਮੰਨਦੇ ਆ, ਕਹਿੰਦੇ ਆ ਸਾਡਾ ਉਹੀ ਹੈ। ਗੜ੍ਹ ਚਿਤੌੜ ਤੋੜੈ ਤਜ ਧਾਰਾ। ਤੇ ਜਦੋਂ ਗੁਰਮੁਖੋ ਇਹਨੂੰ ਕਹਿੰਦੇ ਚਿਤੌੜ ਦਾ ਕਿਲ੍ਹਾ ਜਿਹੜਾ ਹੈ ਤੋੜਨਾ, ਕੋਈ ਪਿਸ਼ਾਬ ਵਗੈਰਾ ਕਰਦੇ ਨਾ, ਤੇ ਉਹ ਬੋਲੇ ਸਨ, ਭਾਈ ਮੈਂ ਚਿਤੌੜ ਕਿਲ੍ਹਾ ਤੋੜਿਆ ਵਾਂ।